ਵੀ ਆਹ ਮਸ਼ੀਨਰੀ ਇੱਥੇ ਆ ਰਹੀ ਹੈ ਤੇ ਸਾਨੂੰ ਹੌਲੀ ਹੌਲੀ ਇਹ ਕੈਂਸਰ ਕਰੂਗੀ। ਉਹ ਮਸ਼ੀਨਰੀ ਮੈਨੂੰ ਖੁਦ ਨੂੰ ਨਹੀਂ ਪਤਾ ਵੀ ਉਹ ਪਾਵਰ ਪੁਆਇੰਟ ਦਾ ਬੋਇਲਰ ਹੈ ਕਿ ਨਹਿਰ ਦਾ ਪਾਣੀ ਰੈਗੂਲੇਟ ਕਰਨ ਦੀ ਮਸ਼ੀਨ ਹੈ। ਮੈਂ ਇੱਕ ਗੱਲ ਸਪਸ਼ਟ ਕਰਨਾ ਚਾਹੁੰਦਾ, ਜੋ ਵੀ ਇਹ ਮਸ਼ੀਨਰੀ ਦਾ ਵੀਡੀਓ ਔਰ ਫੋਟੋਆਂ ਪਾਈਆਂ ਗਈਆਂ, ਉਹਨਾਂ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਸਾਡੀ ਮਸ਼ੀਨਰੀ ਨਹੀਂ ਹੈਗੀ ਹੈ, ਇਹ ਇਸ ਬਾਇਓਗੈਸ ਪਲਾਂਟ ਦੀ ਮਸ਼ੀਨਰੀ ਨਹੀਂ ਹੈ। ਪੱਤਰਕਾਰ ਜੀ, 16 ਜੁਲਾਈ ਨੂੰ ਗਵਰਨਮੈਂਟ ਆਫ ਪੰਜਾਬ ਨੇ ਇੱਕ ਐਫੀਡੇਵਿਟ ਫਾਈਲ ਕਰਿਆ ਹੈ ਆਨਰੇਬਲ ਹਾਈ ਕੋਰਟ ਦੇ ਵਿੱਚ, ਜਿਹਦੇ 'ਚ ਲਿਖਿਆ ਗਿਆ ਹੈ ਵੀ ਪਲਾਂਟ ਦਾ ਕੰਮ ਚੱਲ ਰਿਹਾ ਹੈ ਤੇ 20-25 ਜਿਹੜੇ ਹੈਗੇ ਨੇ ਬੰਦੇ ਇਹ ਸ਼ਾਂਤੀਮਈ ਬੈਠੇ ਨੇ। ਹੁਣ 1 ਤਰੀਕ ਨੂੰ ਸਾਡੀਆਂ ਬੀਬੀਆਂ ਭੈਣਾਂ ਨੂੰ, ਸਾਡੇ ਪਿੰਡ ਵਾਸੀਆਂ ਨੂੰ ਉਕਸਾ ਕੇ ਇਹਨਾਂ ਨੇ ਪਲਾਂਟ ਦੇ ਗੇਟ ਦੇ ਸਾਹਮਣੇ ਬਿਠਾ ਲਿਆ। ਇਹ ਜਿਹੜੀ ਪੀਸਫੁਲ ਪ੍ਰੋਟੈਸਟ ਕਹਿ ਰਹੇ ਸੀ ਵੀ ਅਸੀਂ ਸ਼ਾਂਤੀਮਈ ਪ੍ਰਦਰਸ਼ਨ ਕਰ ਰਹੇ ਹਾਂ, ਜਿਹੜਾ ਕਿ ਡੈਮੋਕ੍ਰੈਟਿਕ ਰਾਈਟ ਹੈ, ਉਸ ਤੋਂ ਇਹ ਅੱਗੇ ਵੱਧ ਕੇ ਸਾਡੀਆਂ ਮਾਤਾਵਾਂ ਭੈਣਾਂ ਨੂੰ ਵਰਗਲਾ ਕੇ ਇਹਨਾਂ ਨੇ ਸਾਡਾ ਕੰਮ ਬੰਦ ਕਰਵਾਇਆ ਗੇਟ ਤੇ ਉਹਨਾਂ ਨੂੰ ਬਿਠਾਲ ਕੇ। ਤੇ ਇਸ ਦੇ ਹਿਸਾਬ ਨਾਲ ਜਿਹੜਾ ਇਹ ਕੰਟੈਂਪਟ ਆਫ ਕੋਰਟ ਪ੍ਰੋਸੀਡਿੰਗਸ ਜਿਹੜੀਆਂ ਗਵਰਨਮੈਂਟ ਆਫ ਪੰਜਾਬ ਤੇ ਵੀ ਬਣਦੀਆਂ ਨੇ। ਤੇ ਇਹ ਜਿਹੜਾ ਪੀਸਫੁਲ ਪ੍ਰੋਟੈਸਟ ਸੀ, ਇਹ ਹੁਣ ਵਾਇਲੈਂਟ ਫਾਰਮ ਦੇ ਵਿੱਚ ਆ ਗਿਆ ਹੈਗਾ ਹੈ ਤੇ ਇਹਨਾਂ ਨੇ ਸਾਡਾ ਕੰਮ ਬੰਦ ਕਰਾਇਆ। ਮੈਂ ਇੱਕ ਚੀਜ਼ ਬੜੀ ਕਲੀਅਰਲੀ ਦੱਸਣਾ ਚਾਹੁੰਦਾ ਵੀ ਇਹ ਪਲਾਂਟ ਦਾ ਕੰਮ ਜਿਹੜਾ ਹੈ ਗੌਰਮੈਂਟ ਪੱਬਾਂ ਭਾਰ ਹੋ ਕੇ ਸ਼ੁਰੂ ਕਰਵਾਊਗੀ ਤੇ ਜਿਹੜੇ ਵੀ ਇਹ ਲੀਡਰ ਨੇ ਜਿਹਨਾਂ ਨੇ ਆਪਣੇ ਪਿੰਡ ਵਾਸੀਆਂ ਨੂੰ ਵਰਗਲਾਇਆ ਹੈ, ਉਹਨਾਂ ਤੇ ਮੈਂ ਜਿਹੜਾ ਹੈਗਾ ਡਿਫਾਮੇਸ਼ਨ ਜਾਂ ਮਾਲ ਹਾਨੀ ਦਾ ਜਿਹੜਾ ਕੇਸ ਹੈਗਾ ਹੈ, ਉਹ ਮੈਂ ਕਰੂੰਗਾ ਔਰ 5 ਕਰੋੜ ਰੁਪਈਆ ਜਿਹੜਾ ਸਾਡਾ ਨੁਕਸਾਨ ਹੋਇਆ ਹੈ, ਉਹ ਇਹਨਾਂ ਤੋਂ ਹੀ ਵਸੂਲ ਕਰਨਾ ਹੈ ਮੈਂ, ਚਾਹੇ ਉਹਦੇ ਲਈ ਥੋੜ੍ਹਾ ਟਾਈਮ ਲੱਗੂਗਾ, ਬਟ ਸ਼ੁਰੂਆਤ ਮੈਂ ਕਰਨ ਲੱਗਾ। ਇਹ ਪੱਤਰਕਾਰ ਜੀ, ਜਿਹੜੇ ਲੀਡਰ ਨੇ ਉਹਨਾਂ ਨੇ ਪਿੰਡ ਵਾਲਿਆਂ ਨੂੰ, ਸਾਡੇ ਪਿੰਡ ਵਾਸੀਆਂ ਨੂੰ ਮਗਰ ਐਂ ਕਹਿ ਕੇ ਲਾਇਆ ਹੈ ਵੀ ਸਾਡੀ ਹਵਾ ਖਰਾਬ ਹੋ ਜੂਗੀ, ਸਾਡਾ ਪਾਣੀ ਖਰਾਬ ਹੋ ਜੂਗਾ, ਸਾਡੇ ਬਦਬੂ ਆਊਗੀ ਪਿੰਡ 'ਚ, ਮੱਖੀ ਮੱਛਰ ਆਊਗਾ ਤੇ ਜ਼ਮੀਨਾਂ ਦੇ ਰੇਟ ਜਿਹੜੇ ਆਲੇ ਦੁਆਲੇ ਦੇ ਨੇ ਉਹ ਘੱਟ ਜਾਣਗੇ, ਜਿਹੜੇ ਨਾਲ ਲੱਗਦੀਆਂ ਮੋਟਰਾਂ ਹੈ ਉੱਥੇ ਕਿਸੇ ਤੋਂ ਜਾ ਨਹੀਂ ਹੋਣਾ ਬਦਬੂ ਕਰਕੇ। ਦੇਖੋ, ਇਹਨਾਂ 'ਚੋਂ ਇੱਕ ਵੀ ਗੱਲ ਸੱਚ ਨਹੀਂ ਹੈਗੀ ਹੈ। ਸਾਰੇ ਸਾਇੰਟਿਸਟਾਂ ਨੇ ਇਹਨਾਂ ਨੂੰ ਸਾਰਾ ਕੁਝ ਸਮਝਾ ਦਿੱਤਾ ਹੈ। ਕੀ ਇਹਨਾਂ ਨੇ ਵਾਪਸ ਜਾ ਕੇ ਆਪਣੇ ਪਿੰਡ ਵਾਸੀਆਂ ਨੂੰ ਦੱਸਿਆ ਵੀ ਇਹਦੇ 'ਚੋਂ ਕੋਈ ਬਦਬੂ ਨਹੀਂ ਹੈਗੀ ਹੈ, ਇਹਦੇ ਨਾਲ ਕੋਈ